Canadian press ਦੀਆਂ ਰਿਪੋਰਟਾਂ ਦੇ ਮੁਤਾਬਕ ਕਾਰੋਬਾਰੀ ਆਗੂਆਂ ਦਾ ਕਹਿਣਾ ਹੈ ਕਿ Canada ਨਿਵੇਸ਼ ਸੰਕਟ ਵਿੱਚ ਹੈ। Canada ਦੀ ਬਿਜ਼ਨਸ ਕੌਂਸਲ ਦਾ ਕਹਿਣਾ ਹੈ ਕਿ Canada ਨਿਵੇਸ਼ ਸੰਕਟ ਦੇ ਵਿੱਚ ਹੈ, ਪਰ ਚੇਤਾਵਨੀ ਦਿੰਦਾ ਹੈ ਕਿ ਹੋਰ ਕਰਜ਼ਾ ਲੈ ਕੇ ਖੁਸ਼ਹਾਲੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਕੌਂਸਲ ਦੇ ਪ੍ਰਧਾਨ ਅਤੇ CEO Goldie Hyder ਨੇ ਕਿਹਾ ਕਿ ਜੇਕਰ ਸੰਘੀ ਸਰਕਾਰ ਹੋਰ ਕਰਜ਼ਾ ਚੁੱਕ ਕੇ ਨਿਵੇਸ਼ ਨੂੰ ਵਿੱਤ ਪ੍ਰਦਾਨ ਕਰਨ ਦਾ ਇਰਾਦਾ ਰੱਖਦੀ ਹੈ, ਤਾਂ ਬਿਹਤਰ ਹੈ ਕਿ ਉਸ ਦੇ ਕੋਲ ਇਸ ਨੂੰ ਘਟਾਉਣ ਦੀ ਯੋਜਨਾ ਹੋਵੇ। ਹਾਈਡਰ ਨੇ ਲਿਖਿਆ ਕਿ ਅਸੀਂ ਮੁਸ਼ਕਲ ਸ਼ੁਰੂਆਤੀ ਬਿੰਦੂ ਅਤੇ ਪਹਿਲਾਂ ਤੋਂ ਨਿਵੇਸ਼ਾਂ ਦੀ ਜ਼ਰੂਰਤ ਨੂੰ ਪਛਾਣਦੇ ਹਾਂ, ਪਰ ਇਸ ਨੂੰ ਸੰਪੂਰਨ ਘਾਟੇ ਦੇ ਵਿੱਚ ਸਾਲ ਦਰ ਸਾਲ ਅਰਥਪੂਰਨ ਕਟੌਤੀਆਂ ਦੁਆਰਾ ਅੰਡਰਰਾਈਟ ਕੀਤਾ ਜਾਣਾ ਚਾਹੀਦਾ ਹੈ। ਘੱਟੋ-ਘੱਟ ਸਰਕਾਰ ਨੂੰ ਇਸ ਸਾਲ ਦੇ ਘਾਟੇ ਨੂੰ 3 ਸਾਲ ਦੇ ਅੰਦਰ ਅੱਧਾ ਕਰ ਦੇਣਾ ਚਾਹੀਦਾ ਹੈ ਤੇ ਕੌਂਸਲ ਦੀ ਇਹ ਅਰਜ਼ੀ 4 ਨਵੰਬਰ ਨੂੰ ਲਿਬਰਲਾਂ ਦੇ ਬਜਟ ਪੇਸ਼ ਕਰਨ ਤੋਂ ਪਹਿਲਾਂ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਸਰਕਾਰ ਨੂੰ ਪ੍ਰਾਪਤ ਹੋਏ ਲਗਭਗ 1000 ਅਰਜ਼ੀਆਂ ਦੇ ਵਿੱਚੋਂ ਇੱਕ ਹੈ। ਦੱਸ ਦਈਏ ਕਿ ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਿਆ ਕਿ ਸਰਵੇਖਣ ਦੇ ਵਿੱਚ ਸ਼ਾਮਲ ਲਗਭਗ ਅੱਧੇ ਕੈਨੇਡੀਅਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਸੂਬੇ ਦੇ ਵਿੱਚ ਪ੍ਰਣਾਲੀਗਤ ਨਸਲਵਾਦ ਦੇ ਸਬੂਤ ਦੇਖੇ ਨੇ। ਐਸੋਸੀਏਸ਼ਨ ਫਾਰ Canadian ਸਟੱਡੀਜ਼ ਦੇ ਲਈ 29 ਅਤੇ 31 ਅਗਸਤ ਦੇ ਵਿਚਕਾਰ ਕੀਤੇ ਗਏ 1627 ਲੋਕਾਂ ਦੇ ਲੇਗਰ ਪੋਲ ਦੇ ਵਿੱਚ ਕਿਹਾ ਗਿਆ ਹੈ ਕਿ 49% ਕੈਨੇਡੀਅਨਸ ਨੇ ਆਪਣੇ ਸੂਬੇ ਵਿੱਚ ਪ੍ਰਣਾਲੀਗਤ ਨਸਲਵਾਦ, ਸਰਕਾਰ ਅਤੇ ਸਮਾਜਿਕ ਪ੍ਰਣਾਲੀਆਂ ਅਤੇ ਕਾਨੂੰਨਾਂ ਦੇ ਵਿਚਕਾਰ ਸ਼ਾਮਲ ਨਸਲਵਾਦ ਦੇ ਸਬੂਤ ਦੇਖੇ ਨੇ। ਇਹ ਪੋਲ ਜੋ ਕਿ ਆਨਲਾਈਨ ਕੀਤਾ ਗਿਆ ਸੀ ਅਤੇ ਇਸ ਨੂੰ ਗਲਤੀ ਦਾ ਕੋਈ ਵੀ ਅੰਤਰ ਨਹੀਂ ਦਿੱਤਾ ਜਾ ਸਕਦਾ, ਸੁਝਾਅ ਦਿੰਦਾ ਹੈ ਕਿ 37% ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਸੂਬੇ ਦੇ ਵਿੱਚ ਪ੍ਰਣਾਲੀਗਤ ਨਸਲਵਾਦ ਦੇ ਸਬੂਤ ਨਹੀਂ ਦੇਖੇ, ਜਦੋਂ ਕਿ 14% ਨੇ ਕਿਹਾ ਕਿ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਜਵਾਬ ਨਾ ਦੇਣਾ ਪਸੰਦ ਕਰਦੇ ਸਨ। ਐਸੋਸੀਏਸ਼ਨ ਫਾਰ Canadian ਸਟੱਡੀਜ਼ ਦੇ ਪ੍ਰਧਾਨ ਅਤੇ CEO Jack ਚੈਡਵਾਬ ਨੇ ਕਿਹਾ ਕਿ ਸਿਸਟਮਿਕ ਨਸਲਵਾਦ ਦੀ ਰਿਪੋਰਟ ਕਰਨ ਵਾਲੇ ਲੋਕਾਂ ਦੀ ਗਿਣਤੀ ਉਹਨਾਂ ਦੀ ਉਮੀਦ ਦੇ ਨਾਲੋਂ ਥੋੜ੍ਹੀ ਜ਼ਿਆਦਾ ਸੀ, ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਸੀ ਕਿ ਕੈਨੇਡੀਅਨਸ ਨੂੰ ਸਿਸਟਮਿਕ ਨਸਲਵਾਦ ਦੀ ਚੰਗੀ ਸਮਝ ਹੈ। ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਾਲ ਦੀ ਦੂਜੀ ਤਿਮਾਹੀ ਦੇ ਵਿੱਚ ਕ੍ਰੈਡਿਟ ਕਾਰਡ ਧੋਖਾਧੜੀ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਇਕੁਇਫੈਕਸ Canada ਦਾ ਕਹਿਣਾ ਹੈ ਕਿ ਕ੍ਰੈਡਿਟ ਕਾਰਡ ਧੋਖਾਧੜੀ ਦੀ ਦਰ ਦੂਜੀ ਤਿਮਾਹੀ ਦੇ ਵਿੱਚ 0.75% ਤੱਕ ਵੱਧ ਗਈ ਹੈ, ਜਦੋਂ ਕਿ ਇੱਕ ਸਾਲ ਪਹਿਲਾਂ ਇਹ ਦਰ 0.44% ਸੀ। ਇਸ ਦਾ ਮਤਲਬ ਹੈ ਕਿ 10,000 ਕ੍ਰੈਡਿਟ ਕਾਰਡ ਦੇ ਵਿੱਚੋਂ ਲਗਭਗ 75 ਧੋਖਾਧੜੀ ਵਾਲੇ ਨੇ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ 44 ਸੀ। ਖਪਤਕਾਰ ਕ੍ਰੈਡਿਟ ਰਿਪੋਰਟਿੰਗ ਏਜੰਸੀ ਦਾ ਕਹਿਣਾ ਹੈ ਕਿ ਇਹ ਵਾਧਾ Canada ਭਰ ਦੇ ਵਿੱਚ ਅਰਜ਼ੀ ਧੋਖਾਧੜੀ ਦੀਆਂ ਦਰਾਂ 2022 ਦੀ ਤੀਜੀ ਤਿਮਾਹੀ ਤੋਂ ਬਾਅਦ ਸਭ ਤੋਂ ਘੱਟ ਪੱਧਰ ਤੇ ਆਉਣ ਦੇ ਬਾਵਜੂਦ ਆਇਆ ਹੈ। Canadian ਪ੍ਰੈਸ ਦੀਆਂ ਰਿਪੋਰਟਾਂ ਦੇ ਮੁਤਾਬਕ ਕਾਰੋਬਾਰੀ ਆਗੂਆਂ ਦਾ ਕਹਿਣਾ ਹੈ ਕਿ Canada ਨਿਵੇਸ਼ ਸੰਕਟ ਵਿੱਚ ਹੈ। Canada ਦੀ ਬਿਜ਼ਨਸ ਕੌਂਸਲ ਦਾ ਕਹਿਣਾ ਹੈ ਕਿ Canada ਨਿਵੇਸ਼ ਸੰਕਟ ਦੇ ਵਿੱਚ ਹੈ, ਪਰ ਚੇਤਾਵਨੀ ਦਿੰਦਾ ਹੈ ਕਿ ਹੋਰ ਕਰਜ਼ਾ ਲੈ ਕੇ ਖੁਸ਼ਹਾਲੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਕੌਂਸਲ ਦੇ ਪ੍ਰਧਾਨ ਅਤੇ CEO Goldie Hyder ਨੇ ਕਿਹਾ ਕਿ ਜੇਕਰ ਸੰਘੀ ਸਰਕਾਰ ਹੋਰ ਕਰਜ਼ਾ ਚੁੱਕ ਕੇ ਨਿਵੇਸ਼ ਨੂੰ ਵਿੱਤ ਪ੍ਰਦਾਨ ਕਰਨ ਦਾ ਇਰਾਦਾ ਰੱਖਦੀ ਹੈ, ਤਾਂ ਬਿਹਤਰ ਹੈ ਕਿ ਉਸ ਦੇ ਕੋਲ ਇਸ ਨੂੰ ਘਟਾਉਣ ਦੀ ਯੋਜਨਾ ਹੋਵੇ।
ਹਾਈਡਰ ਨੇ ਲਿਖਿਆ ਕਿ ਅਸੀਂ ਮੁਸ਼ਕਲ ਸ਼ੁਰੂਆਤੀ ਬਿੰਦੂ ਅਤੇ ਪਹਿਲਾਂ ਤੋਂ ਨਿਵੇਸ਼ਾਂ ਦੀ ਜ਼ਰੂਰਤ ਨੂੰ ਪਛਾਣਦੇ ਹਾਂ, ਪਰ ਇਸ ਨੂੰ ਸੰਪੂਰਨ ਘਾਟੇ ਦੇ ਵਿੱਚ ਸਾਲ ਦਰ ਸਾਲ ਅਰਥਪੂਰਨ ਕਟੌਤੀਆਂ ਦੁਆਰਾ ਅੰਡਰਰਾਈਟ ਕੀਤਾ ਜਾਣਾ ਚਾਹੀਦਾ ਹੈ। ਘੱਟੋ-ਘੱਟ ਸਰਕਾਰ ਨੂੰ ਇਸ ਸਾਲ ਦੇ ਘਾਟੇ ਨੂੰ 3 ਸਾਲ ਦੇ ਅੰਦਰ ਅੱਧਾ ਕਰ ਦੇਣਾ ਚਾਹੀਦਾ ਹੈ ਤੇ ਕੌਂਸਲ ਦੀ ਇਹ ਅਰਜ਼ੀ 4 ਨਵੰਬਰ ਨੂੰ ਲਿਬਰਲਾਂ ਦੇ ਬਜਟ ਪੇਸ਼ ਕਰਨ ਤੋਂ ਪਹਿਲਾਂ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਸਰਕਾਰ ਨੂੰ ਪ੍ਰਾਪਤ ਹੋਏ ਲਗਭਗ 1000 ਅਰਜ਼ੀਆਂ ਦੇ ਵਿੱਚੋਂ ਇੱਕ ਹੈ। ਦੱਸ ਦਈਏ ਕਿ ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਿਆ ਕਿ ਸਰਵੇਖਣ ਦੇ ਵਿੱਚ ਸ਼ਾਮਲ ਲਗਭਗ ਅੱਧੇ ਕੈਨੇਡੀਅਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਸੂਬੇ ਦੇ ਵਿੱਚ ਪ੍ਰਣਾਲੀਗਤ ਨਸਲਵਾਦ ਦੇ ਸਬੂਤ ਦੇਖੇ ਨੇ। ਐਸੋਸੀਏਸ਼ਨ ਫਾਰ Canadian ਸਟੱਡੀਜ਼ ਦੇ ਲਈ 29 ਅਤੇ 31 ਅਗਸਤ ਦੇ ਵਿਚਕਾਰ ਕੀਤੇ ਗਏ 1627 ਲੋਕਾਂ ਦੇ ਲੇਗਰ ਪੋਲ ਦੇ ਵਿੱਚ ਕਿਹਾ ਗਿਆ ਹੈ ਕਿ 49% ਕੈਨੇਡੀਅਨਸ ਨੇ ਆਪਣੇ ਸੂਬੇ ਵਿੱਚ ਪ੍ਰਣਾਲੀਗਤ ਨਸਲਵਾਦ, ਸਰਕਾਰ ਅਤੇ ਸਮਾਜਿਕ ਪ੍ਰਣਾਲੀਆਂ ਅਤੇ ਕਾਨੂੰਨਾਂ ਦੇ ਵਿਚਕਾਰ ਸ਼ਾਮਲ ਨਸਲਵਾਦ ਦੇ ਸਬੂਤ ਦੇਖੇ ਨੇ। ਇਹ ਪੋਲ ਜੋ ਕਿ ਆਨਲਾਈਨ ਕੀਤਾ ਗਿਆ ਸੀ ਅਤੇ ਇਸ ਨੂੰ ਗਲਤੀ ਦਾ ਕੋਈ ਵੀ ਅੰਤਰ ਨਹੀਂ ਦਿੱਤਾ ਜਾ ਸਕਦਾ, ਸੁਝਾਅ ਦਿੰਦਾ ਹੈ ਕਿ 37% ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਸੂਬੇ ਦੇ ਵਿੱਚ ਪ੍ਰਣਾਲੀਗਤ ਨਸਲਵਾਦ ਦੇ ਸਬੂਤ ਨਹੀਂ ਦੇਖੇ, ਜਦੋਂ ਕਿ 14% ਨੇ ਕਿਹਾ ਕਿ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਜਵਾਬ ਨਾ ਦੇਣਾ ਪਸੰਦ ਕਰਦੇ ਸਨ। ਐਸੋਸੀਏਸ਼ਨ ਫਾਰ Canadian ਸਟੱਡੀਜ਼ ਦੇ ਪ੍ਰਧਾਨ ਅਤੇ CEO Jack ਚੈਡਵਾਬ ਨੇ ਕਿਹਾ ਕਿ ਸਿਸਟਮਿਕ ਨਸਲਵਾਦ ਦੀ ਰਿਪੋਰਟ ਕਰਨ ਵਾਲੇ ਲੋਕਾਂ ਦੀ ਗਿਣਤੀ ਉਹਨਾਂ ਦੀ ਉਮੀਦ ਦੇ ਨਾਲੋਂ ਥੋੜ੍ਹੀ ਜ਼ਿਆਦਾ ਸੀ, ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਸੀ ਕਿ ਕੈਨੇਡੀਅਨਸ ਨੂੰ ਸਿਸਟਮਿਕ ਨਸਲਵਾਦ ਦੀ ਚੰਗੀ ਸਮਝ ਹੈ। ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਾਲ ਦੀ ਦੂਜੀ ਤਿਮਾਹੀ ਦੇ ਵਿੱਚ ਕ੍ਰੈਡਿਟ ਕਾਰਡ ਧੋਖਾਧੜੀ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਇਕੁਇਫੈਕਸ Canada ਦਾ ਕਹਿਣਾ ਹੈ ਕਿ ਕ੍ਰੈਡਿਟ ਕਾਰਡ ਧੋਖਾਧੜੀ ਦੀ ਦਰ ਦੂਜੀ ਤਿਮਾਹੀ ਦੇ ਵਿੱਚ 0.75% ਤੱਕ ਵੱਧ ਗਈ ਹੈ, ਜਦੋਂ ਕਿ ਇੱਕ ਸਾਲ ਪਹਿਲਾਂ ਇਹ ਦਰ 0.44% ਸੀ। ਇਸ ਦਾ ਮਤਲਬ ਹੈ ਕਿ 10,000 ਕ੍ਰੈਡਿਟ ਕਾਰਡ ਦੇ ਵਿੱਚੋਂ ਲਗਭਗ 75 ਧੋਖਾਧੜੀ ਵਾਲੇ ਨੇ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ 44 ਸੀ। ਖਪਤਕਾਰ ਕ੍ਰੈਡਿਟ ਰਿਪੋਰਟਿੰਗ ਏਜੰਸੀ ਦਾ ਕਹਿਣਾ ਹੈ ਕਿ ਇਹ ਵਾਧਾ Canada ਭਰ ਦੇ ਵਿੱਚ ਅਰਜ਼ੀ ਧੋਖਾਧੜੀ ਦੀਆਂ ਦਰਾਂ 2022 ਦੀ ਤੀਜੀ ਤਿਮਾਹੀ ਤੋਂ ਬਾਅਦ ਸਭ ਤੋਂ ਘੱਟ ਪੱਧਰ ਤੇ ਆਉਣ ਦੇ ਬਾਵਜੂਦ ਆਇਆ ਹੈ। Canadian ਪ੍ਰੈਸ ਦੀਆਂ ਰਿਪੋਰਟਾਂ ਦੇ ਮੁਤਾਬਕ ਕਾਰੋਬਾਰੀ ਆਗੂਆਂ ਦਾ ਕਹਿਣਾ ਹੈ ਕਿ Canada ਨਿਵੇਸ਼ ਸੰਕਟ ਵਿੱਚ ਹੈ। Canada ਦੀ ਬਿਜ਼ਨਸ ਕੌਂਸਲ ਦਾ ਕਹਿਣਾ ਹੈ ਕਿ Canada ਨਿਵੇਸ਼ ਸੰਕਟ ਦੇ ਵਿੱਚ ਹੈ, ਪਰ ਚੇਤਾਵਨੀ ਦਿੰਦਾ ਹੈ ਕਿ ਹੋਰ ਕਰਜ਼ਾ ਲੈ ਕੇ ਖੁਸ਼ਹਾਲੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਕੌਂਸਲ ਦੇ ਪ੍ਰਧਾਨ ਅਤੇ CEO Goldie Hyder ਨੇ ਕਿਹਾ ਕਿ ਜੇਕਰ ਸੰਘੀ ਸਰਕਾਰ ਹੋਰ ਕਰਜ਼ਾ ਚੁੱਕ ਕੇ ਨਿਵੇਸ਼ ਨੂੰ ਵਿੱਤ ਪ੍ਰਦਾਨ ਕਰਨ ਦਾ ਇਰਾਦਾ ਰੱਖਦੀ ਹੈ ਤਾਂ ਬਿਹਤਰ ਹੈ ਕਿ ਉਸ ਦੇ ਕੋਲ ਇਸ ਨੂੰ ਘਟਾਉਣ ਦੀ ਯੋਜਨਾ ਹੋਵੇ। ਹਾਈਡਰ ਨੇ ਲਿਖਿਆ ਕਿ ਅਸੀਂ ਮੁਸ਼ਕਲ ਸ਼ੁਰੂਆਤੀ ਬਿੰਦੂ ਅਤੇ ਪਹਿਲਾਂ ਤੋਂ ਨਿਵੇਸ਼ਾਂ ਦੀ ਜ਼ਰੂਰਤ ਨੂੰ ਪਛਾਣਦੇ ਹਾਂ, ਪਰ ਇਸ ਨੂੰ ਸੰਪੂਰਨ ਘਾਟੇ ਦੇ ਵਿੱਚ ਸਾਲ ਦਰ ਸਾਲ ਅਰਥਪੂਰਨ ਕਟੌਤੀਆਂ ਦੁਆਰਾ ਅੰਡਰਰਾਈਟ ਕੀਤਾ ਜਾਣਾ ਚਾਹੀਦਾ ਹੈ। ਘੱਟੋ-ਘੱਟ ਸਰਕਾਰ ਨੂੰ ਇਸ ਸਾਲ ਦੇ ਘਾਟੇ ਨੂੰ 3 ਸਾਲ ਦੇ ਅੰਦਰ ਅੱਧਾ ਕਰ ਦੇਣਾ ਚਾਹੀਦਾ ਹੈ ਤੇ ਕੌਂਸਲ ਦੀ ਇਹ ਅਰਜ਼ੀ 4 ਨਵੰਬਰ ਨੂੰ ਲਿਬਰਲਾਂ ਦੇ ਬਜਟ ਪੇਸ਼ ਕਰਨ ਤੋਂ ਪਹਿਲਾਂ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਸਰਕਾਰ ਨੂੰ ਪ੍ਰਾਪਤ ਹੋਏ ਲਗਭਗ ਹਜ਼ਾਰ ਅਰਜ਼ੀਆਂ ਦੇ ਵਿੱਚੋਂ ਇੱਕ ਹੈ। ਦੱਸ ਦਈਏ ਕਿ ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਿਆ ਕਿ ਸਰਵੇਖਣ ਦੇ ਵਿੱਚ ਸ਼ਾਮਲ ਲਗਭਗ ਅੱਧੇ ਕੈਨੇਡੀਅਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਸੂਬੇ ਦੇ ਵਿੱਚ ਪ੍ਰਣਾਲੀਗਤ ਨਸਲਵਾਦ ਦੇ ਸਬੂਤ ਦੇਖੇ ਨੇ। ਐਸੋਸੀਏਸ਼ਨ ਫਾਰ Canadian ਸਟੱਡੀਜ਼ ਦੇ ਲਈ 29 ਅਤੇ 31 ਅਗਸਤ ਦੇ ਵਿਚਕਾਰ ਕੀਤੇ ਗਏ 1627 ਲੋਕਾਂ ਦੇ ਲੇਗਰ ਪੋਲ ਦੇ ਵਿੱਚ ਕਿਹਾ ਗਿਆ ਹੈ ਕਿ 49% ਕੈਨੇਡੀਅਨਸ ਨੇ ਆਪਣੇ ਸੂਬੇ ਵਿੱਚ ਪ੍ਰਣਾਲੀਗਤ ਨਸਲਵਾਦ, ਸਰਕਾਰ ਅਤੇ ਸਮਾਜਿਕ ਪ੍ਰਣਾਲੀਆਂ ਅਤੇ ਕਾਨੂੰਨਾਂ ਦੇ ਵਿਚਕਾਰ ਸ਼ਾਮਲ ਨਸਲਵਾਦ ਦੇ ਸਬੂਤ ਦੇਖੇ ਨੇ। ਇਹ ਪੋਲ ਜੋ ਕਿ ਆਨਲਾਈਨ ਕੀਤਾ ਗਿਆ ਸੀ ਅਤੇ ਇਸ ਨੂੰ ਗਲਤੀ ਦਾ ਕੋਈ ਵੀ ਅੰਤਰ ਨਹੀਂ ਦਿੱਤਾ ਜਾ ਸਕਦਾ, ਸੁਝਾਅ ਦਿੰਦਾ ਹੈ ਕਿ 37% ਲੋਕਾਂ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਸੂਬੇ ਦੇ ਵਿੱਚ ਪ੍ਰਣਾਲੀਗਤ ਨਸਲਵਾਦ ਦੇ ਸਬੂਤ ਨਹੀਂ ਦੇਖੇ, ਜਦੋਂ ਕਿ 14% ਨੇ ਕਿਹਾ ਕਿ ਉਹਨਾਂ ਨੂੰ ਪਤਾ ਨਹੀਂ ਸੀ ਜਾਂ ਜਵਾਬ ਨਾ ਦੇਣਾ ਪਸੰਦ ਕਰਦੇ ਸਨ। ਐਸੋਸੀਏਸ਼ਨ ਫਾਰ Canadian ਸਟੱਡੀਜ਼ ਦੇ ਪ੍ਰਧਾਨ ਅਤੇ CEO Jack ਚੈਡਵਾਬ ਨੇ ਕਿਹਾ ਕਿ ਸਿਸਟਮਿਕ ਨਸਲਵਾਦ ਦੀ ਰਿਪੋਰਟ ਕਰਨ ਵਾਲੇ ਲੋਕਾਂ ਦੀ ਗਿਣਤੀ ਉਹਨਾਂ ਦੀ ਉਮੀਦ ਦੇ ਨਾਲੋਂ ਥੋੜ੍ਹੀ ਜ਼ਿਆਦਾ ਸੀ, ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਸੀ ਕਿ ਕੈਨੇਡੀਅਨਸ ਨੂੰ ਸਿਸਟਮਿਕ ਨਸਲਵਾਦ ਦੀ ਚੰਗੀ ਸਮਝ ਹੈ। ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਾਲ ਦੀ ਦੂਜੀ ਤਿਮਾਹੀ ਦੇ ਵਿੱਚ ਕ੍ਰੈਡਿਟ ਕਾਰਡ ਧੋਖਾਧੜੀ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਇਕੁਇਫੈਕਸ Canada ਦਾ ਕਹਿਣਾ ਹੈ ਕਿ ਕ੍ਰੈਡਿਟ ਕਾਰਡ ਧੋਖਾਧੜੀ ਦੀ ਦਰ ਦੂਜੀ ਤਿਮਾਹੀ ਦੇ ਵਿੱਚ 0.75% ਤੱਕ ਵੱਧ ਗਈ ਹੈ, ਜਦੋਂ ਕਿ ਇੱਕ ਸਾਲ ਪਹਿਲਾਂ ਇਹ ਦਰ 0.44% ਸੀ। ਇਸ ਦਾ ਮਤਲਬ ਹੈ ਕਿ 10,000 ਕ੍ਰੈਡਿਟ ਕਾਰਡ ਦੇ ਵਿੱਚੋਂ ਲਗਭਗ 75 ਧੋਖਾਧੜੀ ਵਾਲੇ ਨੇ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ 44 ਸੀ। ਖਪਤਕਾਰ ਕ੍ਰੈਡਿਟ ਰਿਪੋਰਟਿੰਗ ਏਜੰਸੀ ਦਾ ਕਹਿਣਾ ਹੈ ਕਿ ਇਹ ਵਾਧਾ Canada ਭਰ ਦੇ ਵਿੱਚ ਅਰਜ਼ੀ ਧੋਖਾਧੜੀ ਦੀਆਂ ਦਰਾਂ 2022 ਦੀ ਤੀਜੀ ਤਿਮਾਹੀ ਤੋਂ ਬਾਅਦ ਸਭ ਤੋਂ ਘੱਟ ਪੱਧਰ ਤੇ ਆਉਣ ਦੇ ਬਾਵਜੂਦ ਆਇਆ ਹੈ।